ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਬਾਈ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਕੋਟਲੇ ਦੇ ਵਿੱਚ ਬਾਈ ਅਮਰ ਕੇ ਘਰੇ। ਜਾਨਵਰ ਦੋ, ਦੋਵੇਂ ਹੀ ਟਿਕਾਣੇ ਦੇ ਮਿੱਤਰੋ, ਸੂਏ ਸਵਾਏ ਤਿਆਰ ਦੁੱਧ ਵਾਲੇ। ਆਜੋ ਕਰਦੇ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਆ, ਵਧੀਆ ਬਈ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ ਬਈ।
ਅੱਜ ਕਿੰਨੇ ਜਾਨਵਰਾਂ ਬਾਰੇ?
ਦੋ ਅੱਜ ਬਈ।
ਦੋ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਜਿਹੜੀ ਦੀ ਕੀ ਡਿਟੇਲ ਆ ਬਾਈ?
ਇਹ ਬਈ ਹਫ਼ਤੇ ਕੁ ਦੀ ਸੂਈ ਆ, 13-14 ਕਿਲੋ ਦੁੱਧ ਤਿਆਰ ਆ, 13 ਕਿਲੋ ਮੰਨ ਕੇ ਕੋਈ ਵੀ ਲੈ ਜੇ ਵੀਰ ਭਰਾ।
ਠੀਕ, ਕੰਡੇ ਤੇ ਝੁੱਕਣ ਵਾਲਾ ਹੈ?
ਹਾਂ, ਪੂਰਾ ਬਈ।
ਚੋਣ ਚਾਣ ਕਿਵੇਂ ਲੱਗਾ ਵੀਰੇ?
ਚੋਣ ਤਾਂ ਬਾਹਲਾ ਇੱਕ ਨੰਬਰ ਆ ਜਾਣ, ਜਾਣ ਬੰਦਾ ਵੀ ਬਹਿ ਗਿਆ ਸਾਰੀ ਚੋ ਕੇ ਉੱਠੂ ਬਈ।
ਠੀਕ ਆ ਬਾਈ, ਠੀਕ। ਸੀਲ ਆ ਹੈ?
ਹਾਂ, ਸੀਲ ਸਾਊ ਫੁੱਲ।
ਮਗਰ ਵੱਛਾ ਆ ਗਿਆ ਵੀਰੇ?
ਮਗਰ ਵੱਛਾ ਬਈ।
ਠੀਕ ਆ ਬਾਈ, ਕੀ ਭਾਅ ਰਹੂਗਾ ਬਾਈ?
ਭਾਅ ਇਹਦਾ 48,000 ਕਰਦੇ ਮੁੱਲ ਬਈ।
ਦੇਣੀ ਕਿੰਨੇ ਦੀ? ਹਾਂ ਨਾ?
ਬਸ ਥੋੜਾ ਘਣਾ ਕਰ ਦਾਂਗੇ ਮਾਣ ਤਾਨ, ਬਾਹਲਾ ਨਹੀਂ ਹੋਣਾ।
ਤੋਰੀ ਵੀਰੇ ਕੱਢੀ ਬਾਹਰ ਨੂੰ ਮੁੜੇ। ਲੈ ਵੀ ਮਿੱਤਰੋ, 48,000 ਰੁਪਈਆ ਇਹਦੀ ਡਿਮਾਂਡ ਆ। ਵੇਖੋ ਥਣ ਲੇਵੇ ਵਾਲੀ ਵਹਿੜ ਆ, ਤੁਸੀਂ ਆਪ ਦੇਖੋਗੇ ਵੀ ਦੁੱਧ 13 ਕਿਲੋ ਕੰਡੇ ਤੇ ਜੋਕਣ ਵਾਲਾ ਹਾਜ਼ਰ ਨਾਜ਼ਰ ਤਿਆਰ ਆ ਜਾਵਾਂ। ਹੂੰ ਹੂੰ ਦੇਖ ਬਾਈ ਲਿਆ, ਇਹਨੇ ਆਪਦੇ ਰਾਹ ਵਾਲੇ ਪਾਸੇ ਨੂੰ ਜਾਣਾ। ਬਾਕੀ ਥਣ ਤੁਹਾਨੂੰ ਬਹੁਤ ਚੰਗਾ ਯਾਰ, ਗਾਂ ਚੰਗੀ ਆ ਨਾ ਬਾਈ, ਭਾਅ ਦੇ ਹਿਸਾਬ ਨਾਲ ਕੋਈ ਮਾੜੀ ਨਹੀਂ। ਦੁੱਧ 15 ਕਿਲੋ ਦੇਈ ਜਾਊਗੀ।
15 ਕਿਲੋ ਕਰਿਆ ਹੋਣਾ ਬਈ ਆਰਾਮ ਨਾਲ, 13 ਕਿਲੋ ਖੁੱਲਾ ਬਈ, ਆਏ ਨਾ ਕੋਈ ਮੰਨੇ ਵੀ 12 ਹੋਊਗਾ।
ਹੂੰ ਹੂੰ ਤੇ ਰੇਟ 48,000 ਲਾਡ ਪਿਆਰ ਵਿੱਚ ਹੋ ਜੂ ਹਨਾ ਬਾਈ?
ਧਾਰਾਂ ਮਾਰ ਦਈਏ, ਕਰ ਦਾਂਗੇ ਬਈ। ਧਾਰਾਂ ਮਾਰ ਦਈਏ ਬਈ ਬਣ ਗਈ।
ਮਾਰਦੇ ਬਾਈ। ਲੈ ਮਿੱਤਰੋ ਦੇਖ ਸਕਦੇ ਕਿਰਾਂ ਦੀ ਗਾਂ ਦੀ ਕੁਆਲਿਟੀ ਕ੍ਰੋਸ ਅੰਗ ਆ। ਤੇ ਵੀਰੇ 2 ਨੰਬਰ ਵਾਲੀ ਝੁੰਗੀ,
ਇਹ ਬਈ ਤੋਕੜ ਵਹਿੜ ਆ ਤੇ 1.75 ਮਹੀਨਿਆਂ ਦੀ ਆਪਾਂ ਨੂੰ ਬਣੀ ਦੱਸਿਆ, ਚੈੱਕ ਹਜੇ ਕਰਾਉਣੀ ਹੈ।
ਠੀਕ ਆ, ਜੇ 2 1.75 ਮਹੀਨੇ ਦੀ ਬਣੀ ਵੀ ਦੱਸਿਆ, ਚੈੱਕ ਕਰਾਉਣੀ ਆ।
ਹਾਂ ਬਈ।
ਦੁੱਧ ਕਿੰਨਾ ਬਾਈ?
ਦੁੱਧ ਬਾਈ ਇਹਦੇ ਥੱਲੇ ਵੀ 13 ਕਿਲੋ ਆ, 12 ਕਿਲੋ ਮੰਨ ਕੇ ਆਪਾਂ ਦੇ ਦਾਂਗੇ।
ਠੀਕ ਹੈ, ਚੋਣ ਚਾਣ ਨੂੰ ਇਹ ਵੀ ਠੰਡੀ ਆ ਬਾਈ, ਲੇਵਾ ਲੂਵਾ ਬਹੁਤ ਚੰਗਾ ਹਨਾ।
ਠੰਡੀ ਸੀਲ ਫੁੱਲ ਆ ਬਈ। ਹਾਂ ਬਈ।
ਲਿਆਈ ਬਾਈ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ ਦੇਖ ਸਕਦੇ ਥਣ ਲੇਵਾ ਇਹਨੂੰ ਵੀ ਕਰਮ ਵਾਲੀ ਨੂੰ। ਲਿਆ ਵੀਰੇ, ਮੋੜ ਲਿਆ ਬਾਈ। ਕੱਦ ਕੁੱਦ ਬਹੁਤ ਆ ਗਾਂ ਦਾ ਹਨਾ ਬਾਈ?
ਹਾਂ, ਕੱਦ ਕਾਠ ਫੁੱਲ।
ਨਹੀਂ ਵਾਕਈ ਪੈਰਾ ਪੂਰਾਂ ਦੀ ਵੀ ਠੀਕ ਆ ਬਾਈ। ਬਾਕੀ ਮੈਨੂੰ ਐ ਲੱਗਿਆ ਜੇ ਪੱਕਾ ਬਣਾਉਂਦੀ ਹੋਊਗੀ ਨਹੀਂ। ਹੂੰ
ਪੱਕਾ ਮਾੜਾ ਮੋਟਾ ਮੰਨਦੀ ਬਈ, ਉਥੇ ਖੜੀ ਰਹਿੰਦੀ ਇੱਕ ਥਾਂ, ਉਹਨਾਂ ਦੇ ਫਰਸ਼ ਇੱਕ ਉਹ ਜੀ ਸੀ।
ਹੂੰ ਬਾਕੀ ਕੱਚੇ ਕੁੱਚੇ ਤੇ ਪਸ਼ੂ ਹੋਣ ਲੱਗ ਪੈਣਾ, ਸਹੀ ਹੋ ਜਾਂਦਾ ਬਾਈ।
ਹਾਂ,
ਦੁੱਧ 10 ਕਿਲੋ ਦੁੱਧ ਤਾਂ ਹੋਰ ਵੀ ਵਾਧੂ ਬਾਈ ਯਾਰ ਇਹ।
ਦੁੱਧ ਵਾਧੂ ਬਈ 15 ਕਿਲੋ ਤੇ ਉਹ ਕਹਿੰਦੇ ਜਾ ਵੜਦੀ ਉਹਨਾਂ ਦੀ ਤਾਂ ਸੁਭਾਈ ਉਸ।
ਹੁਣ ਕਿੰਨਾ ਦੱਸਿਆ ਸੀਗਾ?
ਹੁਣ 12 ਕਿਲੋ ਖੁੱਲਾ ਬਈ।
ਠੀਕ ਆ ਵੱਡੇ ਬਾਈ। ਤੇ ਰੇਟ ਬਾਈ?
ਰੇਟ ਦਾ ਮੁੱਲ ਕਰਦੇ ਬਾਈ 46,000 ਤੇ ਬਾਕੀ ਚੈੱਕ ਕਰਾਉਣੀ ਅੱਧੇ ਘੰਟੇ ਤੱਕ, ਫਿਰ ਆਪਾਂ ਉਹ ਜਿਹਾ ਕਰ ਲਾਂਗੇ, ਕੋਈ ਨਹੀਂ ਦੱਸ ਦੇਣਾ।
ਠੀਕ ਹੈ, ਚੈੱਕ ਕਰਾਉਣੀ ਆ ਹਜੇ।
ਹਾਂ ਬਈ।
ਜੇ ਗੱਭਣ ਹੋਈ ਫਿਰ ਉਹੋ ਜਿਹਾ ਹੋ ਜਾਊਗਾ, ਖਾਲੀ ਦਾ ਰੇਟ 46।
ਗੱਭਣ ਹੋਈ ਤਾਂ 55,000 ਦੀ ਦੇ ਦਾਂਗੇ ਬਈ।
ਠੀਕ ਹੈ, ਜੇ ਗੱਭਣ ਹੋਈ 55 ਦੀ ਤੇ ਜੇ ਖਾਲੀ ਹੋਈ 46 ਦੀ।
ਹਾਂ ਬਈ, 46 ਦੀ।
ਠੀਕ ਹੈ ਬਾਈ। ਤੇ ਜੇ ਦੋਵੇਂ ਚੀਜ਼ਾਂ ਹੀ ਨਾ ਕਰਾਵੇ ਕੋਈ, ਖਾਲੀ ਵੀ ਨਾ ਸਮਝੇ ਗੱਭਣ ਵੀ ਨਾ, ਆਪਦੀ ਕਿਸਮਤ ਜਮਾਲੇ ਫਿਰ?
ਫਿਰ 50 ਦੀ ਦੇ ਦਾਂਗੇ।
ਠੀਕ ਹੈ, ਤੇ ਨੰਬਰ ਕਿੰਨਾ ਆ ਗਿਆ ਬਾਈ?
ਨੰਬਰ ਬਾਈ 7657786834।
ਇੱਕ ਵਾਰੀ ਹੋਰ ਆਉਣ ਦੇ।
7657786834।
ਠੀਕ ਹੈ ਬਈ, ਇਹ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ, ਜ਼ਿਲ੍ਹਾ ਲੱਗਦਾ ਬਾਈ ਨੂੰ ਜਿਹੜਾ ਫਿਰੋਜ਼ਪੁਰ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ। ਵੀਡੀਓ ਦੇਖਣ ਲਈ ਧੰਨਵਾਦ।